ਹਾਂਜੀ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡੇ ਆਪਣੇ ਚੈਨਲ khettanwalepunjabi ਤੇ। ਤੇ khet 'ਚ ਫਿਰਦੇ ਹਾਂ ਜੀ, ਤੇ ਆਜੋ ਫਿਰ ਕਰਦੇ ਹਾਂ ਗੱਲਬਾਤ। ਕੱਲ੍ਹ ਨੂੰ ਲੋਕ ਸਭਾ ਚੋਣਾਂ ਨੇ ਤੇ ਵੋਟ ਦਾ ਅਧਿਕਾਰ ਬਸ ਸਾਰਿਆਂ ਨੂੰ ਮਿਲਿਆ ਹੋਇਆ ਤੇ ਉਸ ਵੋਟ ਦਾ ਅਧਿਕਾਰ ਆਪਣਾ ਵੋਟ ਪਾਉਣ ਵੀ ਜ਼ਰੂਰ ਜਾਣਾ ਚਾਹੀਦਾ ਤੇ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ ਜੀ।
ਅਕਾਲੀਆਂ ਨੂੰ।
ਕਿਸੇ ਨੂੰ ਵੀ ਪਾਓ, ਲੇਕਿਨ ਵੋਟ ਦਾ ਅਧਿਕਾਰ ਦਾ ਇਸਤੇਮਾਲ ਜ਼ਰੂਰ ਕਰੋ। ਤੇ ਬਾਕੀ ਚਲੋ ਜੁੜ ਜਾਓ, ਫਿਰ ਕਰਦੇ ਹਾਂ ਗੱਲਬਾਤ।
ਨਹੀਂ, ਇੱਕ ਮੌਕਾ ਦੇ ਦਿੰਦੇ ਆਪਾਂ ਅਕਾਲੀਆਂ ਨੂੰ ਫਿਰ। ਆਖੀ ਨੂੰ ਇਸ ਤੋਂ ਬਾਅਦ।
ਉਹ ਮਾਇਆ ਉਹਦੀ ਮਰਜ਼ੀ ਬੁੱਢੀ ਹੋਈ ਹੈ।
ਨਹੀਂ ਨਹੀਂ, ਹੋਰ ਬੰਦੇ ਕੱਢ ਦਿੰਦੇ ਆਪਣੇ ਮਗਰੇ, ਹੋਰ ਨਵੇਂ ਕੱਢ ਜਾਂਦੇ ਆ।
ਹਨਾ ਵੀ।
ਪਾਰਟੀ ਤਾਂ ਨਹੀਂ ਮੁੱਕ ਚੱਲੀ ਮਾਇਆ?
ਯਾਰ ਮਾਇਆਵਤੀ ਨੂੰ ਪਾਈਏ ਵੋਟ ਆਪਾਂ। ਮੈਂ ਹਰ ਸਾਲ ਅਕਾਲੀਆਂ ਨੂੰ ਹੀ ਪਾਉਣਾ, ਕੱਲ ਹੀ ਹਰ ਗਏ।
ਨਹੀਂ, ਮੈਂ ਤਾਂ ਇੱਕ ਅਕਾਲੀਆਂ ਨੂੰ ਪਾਉ ਤੇ ਗਾਂਹ ਮੌਕਾ
ਗਾਂਹ ਨਾ ਮੈਨੂੰ ਮੌਕਾ ਦੇਵਾਂਗੇ।
ਨਵੇਂ ਨੂੰ। ਇਹ ਥੋੜਾ ਆਪਾਂ ਇੱਕ ਨੇ ਠੇਕਾ ਲਿਆ।
ਨਹੀਂ ਆਪਾਂ
ਇਹ ਵੋਟਾਂ 'ਚ ਵੀ ਅਕਾਲੀਆਂ ਨੂੰ ਦੇਖੋ ਤੇ 27 ਵਾਲੀਆਂ 'ਚ ਵੀ ਅਕਾਲੀਆਂ ਨੂੰ ਦੇਖੋ।
ਨਹੀਂ, ਤੁਹਾਡੀ ਤਾਂ ਆਪਣੀ ਤਾਂ ਐਸਾ ਹੀ ਰਹਿਣੀ।
ਕੋਈ ਨਹੀਂ ਦੇ ਯਾਰ, ਚੱਲ ਅਕਾਲੀ ਤਾਂ
ਆਜੋ ਜੀ, ਆਜੋ ਆਜੋ ਆਜੋ, ਜੁੜ ਜੋ।
ਇਹ ਨਸ਼ਾ ਬੰਦ ਨਹੀਂ ਹੋਣਾ।
ਗਰੀਬ ਦੇ ਹੱਕ ਨੂੰ ਚੰਗੇ ਆ ਯਾਰ ਅੱਜ ਬਾਈ ਚਲੋ ਹਨਾ ਬਾਈ।
ਨਸ਼ਾ ਬੰਦ।
ਨਸ਼ਾ ਤਾਂ ਚੱਲ ਚੱਲੀ ਚੱਲੀ ਜਾਣਾ ਬਾਈ, ਨਸ਼ਾ ਨਹੀਂ ਬੰਦ ਹੁੰਦਾ।
ਦੇਖੋ ਜੀ, ਤੇ ਵੱਟਾਂ ਛਾਂਗੀ ਜਾਂਦੇ ਆ। ਬਾਕੀ ਦੇਖ ਸਕਦੇ ਹੋ ਤੁਸੀਂ ਖੇਤਾਂ ਦਾ ਮਾਹੌਲ, ਪੈਲੀਆਂ ਵਾਹੀਆਂ ਪਈਆਂ ਨੇ ਜੀ।
ਯਾਰ ਗੁਰਮੁਖ ਮੇਰੇ ਨਾਲ ਪੁੱਛੇ ਵਰਿਆ ਪਿਆ ਵੇ। ਮੈਂ ਜਦੋਂ ਸੰਧੂਆਂ ਦਾ ਠੇਕੇ ਨੂੰ ਗਿਆ ਹੋਇਆ ਉਹ ਠੀਕ ਜੀ।
ਤੇ ਸਾਡੇ ਦੋ ਪੱਤਰਕਾਰ ਲੱਗੇ ਹੋਏ ਨੇ ਵੋਟਾਂ ਦੀਆਂ ਗੱਲਾਂ ਕਰਨ।
ਉਹ ਆ ਯਾਰ ਆਪਾਂ ਬਾਈ ਕਿੱਥੇ ਚੱਲਿਆ? ਮੈਂ ਕਿਹਾ ਮੈਂ ਤਾਂ ਚੱਲਿਆ ਮੁੱਕਣ ਵਾਲੇ ਯਾਰ। ਮੈਂ ਤਾਂ ਉੱਥੇ ਹੀ ਲੱਗਿਆ, ਮੈਂ ਕਿਹਾ ਮੈਂ ਤਾਂ ਉੱਥੇ ਹੀ ਆ। ਮੈਨੂੰ ਤਾਂ ਬਾਹਰ ਚੱਲ ਬਹਾ ਲਿਆ, ਫਿਰ ਉਹਨਾਂ ਨੂੰ ਪਰਿਵਾਰ ਛੱਡ ਗਿਆ ਜੋ ਸਮਾਨ ਹੈ।
ਇੱਕ ਇੱਧਰ ਸੁੱਟ ਗਿਆ। ਕੰਜਰ ਪਿਆਰਾ ਇੱਧਰ ਕੀ ਘੁੰਮ ਕੇ ਜਾਂਦਾ ਵਿੱਚ ਦੀ।
ਉਹ ਪਿੱਚ ਹੀ ਹਾਲਿਆ ਕਰ। ਇਹ ਹੁੰਦਾ ਹੀ ਆ ਭੈਣ ਦਾ ਬਈ ਯਾਰ। ਸਹੀ ਯਾਰ ਬਣਾ ਲਓ
ਆਜੋ ਜੀ, ਆਜੋ ਆਜੋ ਆਜੋ, ਦੋ ਜਣੇ ਜੁੜ ਗਏ, ਸਵਾਗਤ ਹੈ ਜੀ ਤੁਹਾਡਾ, ਜੁੜੇ ਹੋ ਤੁਸੀਂ ਤੇ ਆਜੋ ਆਜੋ, ਕਰਦੇ ਆ ਲੋਕ ਸਭਾ ਚੋਣਾਂ ਬਾਰੇ ਗੱਲਾਂ 2024 ਦੀਆਂ ਬਾਰੇ ਤੇ ਦੇਖਾਂਗੇ ਕੌਣ
ਇਹ ਠੇਕਾ ਵੀ ਬੰਦ ਬਾਈ ਯਾਰ। ਹਲੋ, ਆਏ ਤੁਹਾਡੇ ਖਾਤੇ ਹੀ ਆ, ਮੈਂ ਤਾਂ ਠੇਕੇ ਤੇ ਭੈਣ ਦਾ ਬੰਦ ਆ।
ਤੇ ਦੇਖਦੇ ਆ, ਗੱਲਬਾਤ ਕਰਦੇ ਆ।
ਇਸ ਮੌਕੇ ਮੈਂ ਦੂਜਾ ਆਇਆ ਕੋਈ ਨਹੀਂ ਯਾਰ।
ਆਜੋ ਆਜੋ, ਜੁੜ ਜਾਓ ਜੀ ਤੇ ਕਰਦੇ ਆ ਗੱਲਬਾਤ। ਤੇ ਆਜੋ ਲਾਈਵ ਚੈਟ ਚ ਆਜੋ ਜੀ, ਲਾਈਵ ਚੈਟ ਚ ਤੇ ਕਰ ਲਓ, ਆਜੋ ਚੈਟ ਚ ਆਜੋ ਜੀ।
ਹਾਂ, ਇਹਨੂੰ ਕਰਦੇ ਕਰ ਹੁੰਦਾ ਹੀ ਆ।
ਆਜੋ ਜੀ ਆਜੋ, ਰੀਕਨੈਕਟਿੰਗ ਹੋ ਗਿਆ ਸੀ, ਆਜੋ ਆਜੋ ਆਜੋ। ਤੇ ਆਸ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜੀ। ਤੇ ਆਪਾਂ ਗੱਲ ਕਰ ਰਹੇ ਹਾਂ ਲੋਕ ਸਭਾ ਚੋਣਾਂ 2024 ਬਾਰੇ ਤੇ ਕਿਸ ਦਾ ਮਾਹੌਲ ਬਣਿਆ ਹੋਇਆ ਜੀ। ਪਾਰਟੀਆਂ ਸਾਰੀਆਂ ਹੀ ਆਪਦੇ ਵੱਲੋਂ ਫੁੱਲ ਤਿਆਰੀ 'ਚ ਨੇ ਤੇ ਕੱਲ੍ਹ ਨੂੰ ਵੋਟਾਂ ਪੈ ਜਾਣੀਆਂ ਤੇ 4 ਜੂਨ ਨੂੰ ਆਉਣੇ ਜੀ ਨਤੀਜੇ। ਤੇ ਵੋਟ ਜਿੱਥੇ ਦਿਲ ਕਰਦਾ ਉੱਥੇ ਪਾਉਣੀ ਚਾਹੀਦੀ ਹੈ ਜੀ। ਕਹਿੰਦੇ ਵੋਟ ਦਾ ਅਧਿਕਾਰ ਮਿਲਿਆ ਤਾਂ ਵੋਟ ਪਾ ਕੇ ਜ਼ਰੂਰ ਆਇਓ ਜੀ। ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਵੋਟ ਤੇ ਹੱਕ ਦਾ ਇਸਤੇਮਾਲ ਜ਼ਰੂਰ ਕਰਿਆ ਕਰੋ VOTING 'ਚ। ਤੇ ਬਾਕੀ ਆਜੋ, ਜੁੜ ਜੋ, ਖੇਤਾਂ ਦਾ ਵੀ ਮਾਹੌਲ ਨਾਲ ਨਾਲ ਤੁਹਾਨੂੰ ਦਿਖਾਉਣੇ ਆ। ਸਵਾਗਤ ਹੈ ਜੀ, ਤਿੰਨ ਜਣੇ ਜੁੜ ਚੁੱਕੇ ਨੇ। ਤੇ ਗੱਲ ਮੈਂ ਕਰ ਰਿਹਾ ਸੀ ਲੋਕ ਸਭਾ ਚੋਣਾਂ 2024 ਬਾਰੇ। ਤੇ ਦੱਸੋ ਜੀ ਮਾੜਾ ਜਿਹਾ, ਤੁਹਾਡੇ ਏਰੀਏ 'ਚੋਂ ਕੌਣ ਲੱਗਦਾ ਇਸ ਵਾਰ, ਕਿਹੜੀ ਪਾਰਟੀ ਲੱਗਦੀ ਹੈ ਬਾਜੀ ਮਾਰ ਸਕਦੀ ਹੈ, ਤੇ ਕਮੈਂਟਾਂ 'ਚ ਦੱਸੋ। ਆਜੋ ਲਾਈਵ ਚੈਟ ਤੇ, ਲਾਈਵ ਚੈਟ ਆਨ ਹੈ ਜੀ। ਤੇ
ਯਾਰ ਆਪਾਂ ਨਾ ਬਾਈ ਕਾਲੀਆਂ ਦੇ ਮੈਂ ਜਿਉਂ ਵੋਟ
ਆਜੋ ਆਜੋ ਆਜੋ। ਤੇ ਆਹ ਦੇਖ ਲਓ, ਸਾਡੇ ਇੱਥੇ ਫੈਨ ਹੈਗੇ ਨੇ ਅਕਾਲੀ ਦਲ ਦੇ। ਤੇ ਬਾਕੀ ਆਜੋ ਬਾਈ ਜੀ, ਕਿਹੜਾ ਕਿਹਨੂੰ ਪਸੰਦ ਕਰਦਾ ਤੇ ਕਿਹਦੀ ਹਵਾ ਲੱਗਦੀ ਹੈ ਤੁਹਾਨੂੰ ਤੁਹਾਡੇ ਏਰੀਏ 'ਚ, ਤੇ ਆਜੋ ਦੱਸੋ ਜ਼ਰੂਰ।
ਤਾਂ ਆਉਂਦੇ ਯਾਰ ਭੈਣ ਦੇ।
ਤੇ ਫਿਰ 4 ਤਰੀਕ ਨੂੰ ਦੇਖਾਂਗੇ ਜੀ ਕਿਹੜਾ ਮਾਰਦਾ ਬਾਜ਼ੀ ਤੇ ਕਿਹਦੀ ਆਪਦੀ ਬਾਜ਼ੀ ਲੱਗ ਜਾਂਦੀ ਹੈ। ਤੇ ਦੱਸੋ ਮਾੜਾ ਜਿਹਾ ਕਿਹੜੇ ਏਰੀਏ 'ਚੋਂ ਕਿਹੜੀ ਸਪੋਰਟ, ਕਿਹੜੀ ਪਾਰਟੀ ਅੱਗੇ ਚੱਲ ਰਹੀ ਹੈ ਜੀ। ਤੇ ਜੁੜ ਜੋ ਜਿੰਨੇ ਮੇਰੇ ਵੀਰ ਭੈਣ ਭਰਾ ਜੁੜ ਸਕਦੇ ਆ। Welcome to ਹੈ ਜੀ, 11 ਜਾਣੇ ਲਾਈਵ 'ਚ ਜੁੜ ਗਏ ਜੀ। ਦੱਸੋ ਮਾੜਾ ਜਿਹਾ, ਆਜੋ ਲਾਈਵ ਚੈਟ 'ਚ ਆਜੋ ਜੀ। ਤੇ ਦੱਸੋ ਫਿਰ ਲੋਕ ਸਭਾ 2024 'ਚ ਕਿਹੜੀ ਪਾਰਟੀ ਲੱਗ ਰਹੀ ਹੈ ਜੀ ਹਾਵੀ ਹੁੰਦੀ, ਤੇ ਆਜੋ ਕਮੈਂਟਾਂ 'ਚ ਦੱਸੋ ਮਾੜਾ ਜਿਹਾ ਵੀ ਕਿਹੜੀ ਪਾਰਟੀ ਹਾਵੀ ਹੋਊਗੀ ਜੀ। ਆਪਾਂ ਫਰੀਦਕੋਟ ਸੀਟ ਦਾ ਪੋਸਟ ਵੀ ਪਾਈ ਹੋਈ ਹੈ ਜੀ, ਤੇ ਉਹਦੇ ਤੇ ਵੀ VOTING ਜ਼ਰੂਰ ਕਰਿਓ ਵੀ ਕਿਹੜੀ ਪਾਰਟੀ ਲੋਕ ਸਭਾ ਹਲਕਾ ਫਰੀਦਕੋਟ ਤੋਂ ਬਾਜੀ ਮਾਰ ਸਕਦੀ ਹੈ, ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ ਜਾਂ ਫਿਰ ਸਰਬਜੀਤ ਸਿੰਘ ਖਾਲਸਾ। ਤੇ ਪਿਛਲੇ ਕੁਝ ਦਿਨਾਂ 'ਚ ਆਪਾਂ ਦੇਖ ਵੀ ਰਹੇ ਹਾਂ ਕਿ ਸਰਬਜੀਤ ਸਿੰਘ ਖਾਲਸਾ ਦਾ ਕਾਫੀ ਵਧੀਆ ਚੋਣ ਪ੍ਰਚਾਰ ਚੱਲ ਰਿਹਾ। ਤੇ ਬਾਕੀ ਆਜੋ ਦੱਸੋ ਜੀ ਫਿਰ ਵੀ ਕਿਹੜੀ ਪਾਰਟੀ ਬਾਜੀ ਮਾਰ ਰਹੀ ਹੈ ਕਿਹੜੇ ਹਲਕੇ ਚੋਂ। ਤੇ ਆਜੋ ਲਾਈਵ ਚੈਟ ਤੇ ਆਜੋ ਮੇਰਾ ਵੀਰ, ਆਜੋ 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 ਜੀ ਆਜੋ। ਚੈਟ ਜ਼ਰੂਰ ਕਰਿਆ ਕਰੋ ਮੇਰਾ ਵੀਰ, ਕਿਹੜੇ ਏਰੀਏ ਚੋਂ ਦੱਸਿਆ ਕਰੋ, ਨਾਲੇ ਪਤਾ ਲੱਗਦਾ ਵੀ ਕਿਹੜੇ ਏਰੀਏ ਚੋਂ ਬਾਈ ਦੇਖ ਰਹੇ ਆ ਜਾਂ ਮੇਰੀਆਂ ਭੈਣਾਂ ਜਾਂ ਮੇਰੇ ਭਰਾ ਦੇਖ ਰਹੇ ਆ। ਤੇ ਆਜੋ ਦੱਸੋ ਫਿਰ ਕਿਹੜੀ ਪਾਰਟੀ ਦਾ ਤੁਹਾਡੇ ਏਰੀਏ 'ਚ ਲੱਗਦਾ ਵੀ ਰੁਝਾਨ ਹੈਗਾ ਜੀ। ਤੇ ਸਾਡਾ ਤਾਂ ਫਿਰੋਜ਼ਪੁਰ ਹਲਕਾ ਹੀ, ਤੇ ਫਿਰੋਜ਼ਪੁਰ ਹਲਕੇ 'ਚ ਤਾਂ ਇਸ ਟਾਈਮ ਦੋ ਧਿਰਾਂ ਦੀ ਟੱਕਰ ਲੱਗ ਰਹੀ ਹੈ ਜੀ, ਸ਼ੇਰ ਸਿੰਘ ਘੁਬਾਇਆ ਤੇ ਬੌਬੀ ਮਾਨ।
ਤੇ ਦੇਖੋ ਕਿਹੜਾ ਜਿੱਤਦਾ ਜੀ, ਦੋਨਾਂ ਦੇ ਵਿਚਾਲੇ ਟੱਕਰ ਚੱਲ ਰਹੀ ਹੈ। ਤੇ ਬਾਕੀ 4 ਤਰੀਕ ਨੂੰ ਨਤੀਜੇ ਆ ਜਾਣੇ ਆ ਤੇ ਕੱਲ੍ਹ ਨੂੰ ਆਪਣੇ ਵੋਟ ਹੱਕ ਦਾ ਵੀ ਇਸਤੇਮਾਲ ਜ਼ਰੂਰ ਕਰਨਾ ਜੀ ਸਾਰਿਆਂ ਨੇ, ਤੇ ਆਪਣੇ ਆਪਣੇ ਏਰੀਏ 'ਚ ਵੋਟ ਜ਼ਰੂਰ ਪਾਉਣੀ ਹੈ ਜੀ, ਇਹੀ ਅਪੀਲ ਹੈ ਸਾਰਿਆਂ ਨੂੰ। ਤੇ ਅੱਗੇ ਤੁਹਾਨੂੰ ਖੇਤਾਂ ਦੇ ਨਜ਼ਾਰੇ ਵੀ ਦਿਖਾ ਦਿੰਦੇ ਹਾਂ, ਦੇਖ ਸਕਦੇ ਹੋ ਤੁਸੀਂ, ਆਪਾਂ ਲਾਈਵ ਤਾਂ khet 'ਚੋਂ ਹੀ ਹੋਏ ਹਾਂ ਜੀ। ਤੇ ਸਵਾਗਤ ਹੈ ਜੀ, ਸਵਾਗਤ ਹੈ ਜੀ। ਦੇਖੋ ਤੇ ਦੇਖ ਸਕਦੇ ਹੋ ਜੀ। ਤੇ ਬਾਕੀ ਦੱਸੋ ਜੀ, ਆਜੋ ਲਾਈਵ 'ਚ, ਲਾਈਵ 'ਚ ਆਜੋ, ਆਜੋ ਜੀ, ਲਾਈਵ 'ਚ ਆਜੋ, ਲਾਈਵ ਚੈਟ 'ਚ ਆਜੋ, ਲਾਈਵ ਚੈਟ 'ਚ ਆਜੋ ਜੀ। ਤੇ ਚੈਟ 'ਚ ਮਾੜਾ ਜਿਹਾ ਦੱਸੋ ਵੀ ਕਿਹੜੀ ਪਾਰਟੀ ਬਾਜੀ ਮਾਰ ਰਹੀ ਹੈ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਜੀ। ਸਬਸਕ੍ਰਾਈਬ ਦੱਬ ਕੇ ਕਰਦਿਆ ਕਰੋ ਚੈਨਲ ਨੂੰ, ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ। ਆਪਾਂ ਵਲੌਗ ਵੀ ਪਾਉਣੇ ਆ, ਸ਼ਾਰਟ ਵੀਡੀਓਜ਼ ਵੀ ਪਾਉਣੇ ਆ, ਕਮੇਡੀ ਵੀਡੀਓਜ਼ ਵੀ ਪਾਉਣੇ ਆ, ਬੁਝਾਰਤਾਂ ਵਾਲੀਆਂ ਵੀਡੀਓਜ਼ ਵੀ ਪਾਉਣੇ ਆ, ਹਰ ਤਰੀਕੇ ਦੀ ਵੀਡੀਓ ਇੱਥੇ। ਤੇ ਕੋਈ ਗਾਲੀ ਗਲੋਚ ਆਪਾਂ ਆਪਣੀਆਂ ਵੀਡੀਓ 'ਚ ਨਹੀਂ ਦਿਖਾਉਂਦੇ, ਨਹੀਂ ਸੁਣਾਉਂਦੇ। ਤੇ ਆਜੋ ਮੇਰੇ ਵੀਰ, ਆਜੋ ਮੇਰੀਆਂ ਭੈਣਾਂ। ਤੇ ਕੌਣ ਬਾਜੀ ਮਾਰ ਰਿਹਾ ਤੁਹਾਡੇ ਹਲਕੇ 'ਚੋਂ, ਦੱਸੋ ਜ਼ਰੂਰ। ਸਾਡੇ ਹਲਕੇ 'ਚੋਂ ਤਾਂ ਐਤਕੀ ਤੁਹਾਨੂੰ ਦੱਸਤਾ ਜੀ, ਕਾਂਗਰਸ ਤੇ ਅਕਾਲੀ ਦਲ ਦੀ ਟੱਕਰ ਲੱਗ ਰਹੀ ਹੈ ਜੀ। ਤੇ ਬਾਕੀ ਰੱਬ ਨੂੰ ਪਤਾ ਜੀ ਕੌਣ ਬਾਜੀ ਮਾਰਦਾ। ਤੇ ਆਪਣੇ ਓਪੀਨੀਅਨ ਜ਼ਰੂਰ ਦੱਸੋ ਜੀ ਵੀ ਕੌਣ ਮਾਰ ਰਿਹਾ ਬਾਜੀ ਇਸ ਵਾਰ ਲੋਕ ਸਭਾ ਚੋਣਾਂ 2024 ਵਿੱਚ, ਤੇ ਕਮੈਂਟ ਕਰੋ ਜੀ। 12 ਜਾਣੇ ਜੁੜ ਚੁੱਕੇ ਨੇ, ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਆਪਣੇ ਚੈਨਲ ਨੂੰ ਸਾਰੇ ਮੇਰੇ ਵੀਰ ਆਪਣੇ ਲਾਈਵ ਨੂੰ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਦੱਬ ਕੇ, ਤੇ ਸ਼ੇਅਰ ਕਰ ਦਿਓ ਆਪਣੇ ਲਾਈਵ ਨੂੰ। ਤੇ ਬਾਕੀ ਦੇਖ ਸਕਦੇ ਹੋ khet 'ਚ ਫਿਰਦੇ ਹਾਂ ਜੀ, ਵੱਟਾਂ ਛਾਂਗੀ ਜਾਂਦੇ ਹਾਂ, ਤੇ ਮੈਂ ਕਿਹਾ ਚਲੋ ਲਾਈਵ ਹੋ ਜਾਈਏ। ਤੇ ਦੇਖ ਸਕਦੇ ਹੋ ਡੁੱਬਦਾ ਹੋਇਆ ਸੂਰਜ, ਤੇ ਬਾਕੀ ਤੁਸੀਂ ਦੇਖ ਸਕਦੇ ਹੋ। ਲਾਈਕ ਕਰ ਦਿਆ ਕਰੋ ਜੀ ਲਾਈਕ। ਤੇ ਬਾਕੀ ਦੱਸ ਦਿਓ ਫਿਰ ਕੌਣ ਜਿੱਤ ਰਿਹਾ ਜੀ ਲੋਕ ਸਭਾ ਚੋਣਾਂ 2024 ਚ, ਕੌਣ ਮਾਰੇਗਾ ਬਾਜ਼ੀ।
ਇਹ ਲੰਨ ਲੈ ਕਿੰਨਾ ਗਿਆ ਭੈਣ ਦਾ ਆਈ ਹੋਇਆ।
ਤੇ ਦੇਖੋ, ਤੇ ਆ ਜਾਓ ਜੀ, ਆ ਜਾਓ ਤੇ ਜੁੜ ਜਾਓ। ਤੇ ਬਾਕੀ ਤੁਹਾਨੂੰ ਦੇਖ ਸਕਦੇ ਹੋ ਪਨੀਰੀ ਆਪਾਂ ਬੀਜਤੀ ਸੀ, ਪਨੀਰੀ ਕਾਫੀ ਵੱਡੀ ਹੋ ਚੁੱਕੀ ਹੈ, ਪਨੀਰੀ ਨੂੰ ਵੀ ਪਾਣੀ ਲਾਈ ਜਾਂਦੇ ਆ ਜੀ। ਤੇ ਆ ਜਾਓ, ਕਰ ਦਿਓ ਫਿਰ ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰੋ ਜੀ ਕੌਣ ਬਾਜ਼ੀ ਮਾਰ ਰਿਹਾ ਤੁਹਾਡੇ ਏਰੀਏ ਚੋਂ, ਜੋ ਵੀ ਦੇਖ ਰਿਹਾ, ਤੇ ਕੌਣ ਮਾਰ ਰਿਹਾ ਬਾਜ਼ੀ ਲੋਕ ਸਭਾ 2024 ਦੀਆਂ ਵੋਟਾਂ 'ਚ। ਤੇ ਸੈਂਟਰ 'ਚ ਕੀ ਲੱਗਦਾ ਜੀ ਕੌਣ ਆ ਰਿਹਾ, ਤੇ ਇਹਦੇ ਬਾਰੇ ਵੀ ਕਮੈਂਟ ਕਰਕੇ ਦੱਸੋ। ਤੇ ਆ ਜਾਓ ਜੀ, ਆ ਜਾਓ ਜੀ, ਤੇ ਲਾਈਕ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸੋ ਕੌਣ ਲੱਗਦਾ ਬਾਜ਼ੀ ਮਾਰ ਰਿਹਾ।
ਯਾਰ ਆਹ ਕਮਾਲ ਦੀ ਗੱਲ ਆ, ਇੱਥੇ ਪਾਣੀ ਕਿਵੇਂ ਆ ਗਿਆ? ਖੁੱਡ ਪੈ ਗਿਆ ਉੱਥੋਂ।
ਉਹਦਾ ਮਾਲਕ ਦਾ
ਹੈਂ ਭਾਊ,
ਆਂਡਿਆਂ ਦਾ ਘਰਾ ਵੀ ਭੈਣ ਮਾਈ ਆਵੇ ਤੁਹਾਡੇ ਦਾ।
ਉਹ ਤਾਂ ਆ ਸੀਗੇ। ਓਏ ਆਜੋ, ਤੁਰੇ ਤੁਰੇ ਆਓ, ਤੁਰੇ ਆਓ, ਤੁਰੇ ਆਓ। ਆ ਪਏ ਉਹ ਤਾਂ।
ਉਹਦੇ ਮੈਂ ਕਰਾ ਲਿਆ ਉਹਦਾ ਕੁਛ ਹੈ ਬੱਤ ਹੈਗੇ ਆਂਡੇ ਤੇ ਭੈਣ ਦੀ ਤੇਰੀ tractor ਦੇ ਮੂਹਰੇ ਆਵੇ ਆਂਡੇ ਛੱਡ ਕੇ।
ਦੇਖ, ਟਟੀਰੀ ਹੁਣ ਜਾਂਦੀ ਨਹੀਂ ਹੁੰਦੀ ਯਾਰ ਕਦੇ।
ਹਾਂ, ਇੱਥੇ ਕਦੇ ਹੋਊਗੀ, ਪਾਣੀ ਵੀ ਹੋਊ ਉਹਦੇ
ਉਹ ਗਈ ਆ ਬਈ ਕਿਸੇ ਤੋਂ ਕੱਟ ਲੈ ਕੇ।
ਦੇਖ ਸਕਦੇ ਹੋ ਤੁਸੀਂ ਤੇ ਟਟੀਰੀ ਦੇ ਅੰਡੇ ਵੀ ਬਚਾਉਣੇ ਆ ਜੀ।
ਜਾਨੀ ਜੀ ਰੱਖ ਇੱਧਰ ਆ।
ਆਹ ਦੇਖ, ਖੁੱਡ ਪੈ ਕੇ ਆਇਆ ਪਾਣੀ ਇੱਥੇ, ਦੇਖ।
ਆ ਪੈ ਪੈ ਵਾ ਬਹੁਤ ਜਾਂਦੀ ਉਹ।
ਹੂੰ।
ਉਹ ਭੈਣ ਨੇ ਆਹੀ ਕਰਨ ਲੱਗੇ ਪਾਪਾਂ ਓਏ। ਉਹ ਥੇ ਨਪੁੰਨ
ਕੰਮ ਹੋਰ ਗੱਲ ਨਿਬੜਦਾ ਨਹੀਂ ਤੇ ਇੱਕ ਆਪਾਂ ਕਰ ਲਿਆ। ਤੇ ਗਾਂਹ ਕੋਈ ਆਉਂਦਾ ਇਹ ਪੈਸਾ ਕਰ ਲਾਂਗੇ, 20 ਸਾਲਾਂ ਨੂੰ ਗਾਂਹ ਸਲਾਹ ਬਣ ਗਈ, ਗਾਂਹ ਫਿਰ
ਦੇਖ ਸਕਦੇ ਹੋ ਜੀ, ਤੁਰੇ ਅੰਡੇ।
ਟੇਢਾ ਟੇਢਾ ਯਾਰ।
ਜਨਰੇਟਰ ਚੱਲੀ ਜਾਂਦਾ ਜੀ, ਮੋਟਰ ਤੇ ਲਾਈਟ ਗਈ ਜੀ ਮੋਟਰਾਂ ਵਾਲੀ। ਤੇ ਦੱਸੋ ਕਮੈਂਟਾਂ 'ਚ ਕਿਹੜੀ ਪਾਰਟੀ ਆ ਰਹੀ ਹੈ ਜੀ,
ਯਾਰ ਚਾਰ ਹੁੰਦੀ ਨਹੀਂ ਆਪੀ ਓਏ।
ਤੇ ਕਮੈਂਟ ਜ਼ਰੂਰ ਕਰਿਆ ਕਰੋ।
ਚਾਰ ਨਹੀਂ ਭੈਣ ਦੀ ਉਹ
ਕੀ ਕਿਹੜੀ
ਚਾਰ ਲਾਈ ਬੈਠਾ ਲਾਈ ਮੈਂ ਹੁਣ ਵੇਖਦਾ ਚੁੱਕ ਨਹੀਂ ਭੈਣ ਦੀ।
ਲੱਗੀ ਨਹੀਂ ਹੋਣੀ ਤੁਹਾਡੇ ਤੋਂ ਚਾਰਜ,
ਉਹ ਲਾਈਟ ਜਿਹਦਾ ਜਗੀ ਜਾਂਦੀ ਵਿੱਚ ਤੇ।
ਤੇ ਉਹਦਾ ਬਟਨ ਔਨ ਛੱਡਿਆ ਹੋਣਾ, ਉਹ ਜਿੰਨੀ ਕੁ ਹੁੰਦੀ ਆ ਉਨੀ ਕੁ ਚੱਲ ਜਾਂਦੀ ਹੈ, ਜਿੰਨੀ ਕੁ ਹੁੰਦੀ ਉਨੀ ਕੁ ਖਾ ਜਾਂਦੀ ਉਹ।
ਇਹ ਲਾਇਆ ਨੇ ਅੱਧੀ ਤਾਂ ਲਾਈ।
ਹਾਂਜੀ ਜੀ, ਬਾਕੀ ਦੇਖ ਸਕਦੇ ਹੋ ਪਨੀਰੀ ਆਪਾਂ ਬੀਜੀ ਤੇ ਪਨੀਰੀ ਹੋ ਚੁੱਕੀ ਆਪਣੀ ਕਾਫੀ ਕਾਫੀ। ਤੇ ਬਾਕੀ ਤੇ ਦੇਖ ਸਕਦੇ ਰੰਗ ਰੰਗਲਾ punjab. ਤੇ ਚਲੋ ਜੀ, ਫਿਰ ਨਹੀਂ ਕੋਈ ਕਮੈਂਟ ਕਰ ਰਿਹਾ ਤਾਂ ਆਪਾਂ ਆਪਣਾ ਲਾਈਵ ਇੱਥੇ ਹੀ ਖਤਮ ਕਰਦੇ ਹਾਂ ਜੀ। ਜਿੰਨਾ ਵੀਰਾਂ ਭੈਣ ਭਰਾਵਾਂ ਨੇ ਮੇਰਾ ਲਾਈਵ ਦੇਖਿਆ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਫਿਰ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਜੀ, ਤੇ ਆਪਣੀ ਵੀਡੀਓ ਨੂੰ ਵੀ ਲਾਈਕ, ਸ਼ੇਅਰ ਕਰਨਾ ਜੀ ਤੇ ਕਮੈਂਟ ਕਰਨਾ ਜੀ। ਤੇ ਚਲੋ ਜੀ, ਫਿਰ ਮਿਲਦੇ ਹਾਂ ਜੀ, ਤੇ ਫਿਰ ਲਾਈਵ ਕਰਾਂਗੇ 4 ਜੂਨ ਨੂੰ ਸ਼ਾਮ ਨੂੰ, ਤੇ ਦੱਸਾਂਗੇ ਵੀ ਕੀ ਬਣਿਆ ਕਿਹੜੇ ਜ਼ਿਲ੍ਹੇ 'ਚ ਤੇ ਕਰਾਂਗੇ ਗੱਲਬਾਤ। ਤੇ ਚਲੋ ਜੀ, ਇੱਥੇ ਨਾਲ ਹੀ ਆਪਣੀ ਲਾਈਵ ਸਟ੍ਰੀਮਿੰਗ ਹੁੰਦੀ ਹੈ ਖਤਮ ਜੀ। ਧੰਨਵਾਦ ਜੀ।